ਵੈਟਰਨਰੀ ਯੂਨੀਵਰਸਿਟੀ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਵਿਖੇ ਸਿਖਲਾਈ ਕੈਂਪ ਪਸ਼ੂ ਪਾਲਕ ਵੀਰਾਂ ਲਈ ਜੋ ਲੱਗੇ ਆ, ਉਹਦੇ ਵਿੱਚ ਅੱਜ ਪਨੀਰ ਬਣਾਉਣ ਦੀ ਵਿਧੀ ਦੱਸੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਦੁੱਧ ਨੂੰ ਸੱਤਰ ਡਿਗਰੀ ਟੈਂਪਰੇਚਰ ਤੇ ਉਬਾਲਿਆ ਅਤੇ ਫਿਰ ਉਸ ਨੂੰ ਚਾਲੀ ਡਿਗਰੀ ਟੈਂਪਰੇਚਰ ਤੇ ਠੰਡਾ ਕਰਕੇ ਉਹਦੇ ਵਿੱਚ ਸਿਟਰਿਕ ਐਸਿਡ ਪਾ ਕੇ ਉਹਦੀ ਮਦਦ ਦੇ ਨਾਲ ਪਨੀਰ ਬਣਾਇਆ ਅਤੇ ਉਸ ਨੂੰ ਜਦੋਂ ਸਿਟਰਿਕ ਐਸਿਡ ਨੂੰ ਇਹਦੇ ਵਿੱਚ ਪਾਇਆ ਤਾਂ ਉਹਨੂੰ ਹੌਲੀ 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 ਪ੍ਰੋਫੈਸਰ ਸਾਹਿਬ ਦੇ ਮੁਤਾਬਕ, ਦੱਸਣ ਮੁਤਾਬਕ ਵੀ ਹਿਲਾਉਂਦੇ ਰਹਿਣਾ। ਅਤੇ ਤੁਸੀਂ ਇਹ ਤਰੀਕਾ ਘਰੇ ਬਹੁਤ ਹੀ ਆਸਾਨ ਕਰ ਸਕਦੇ ਹੋ। ਬਾਜ਼ਾਰ ਦੇ ਵਿੱਚੋਂ ਸਿਟਰਿਕ ਐਸਿਡ ਮਿਲ ਜੂਗਾ ਤੁਹਾਨੂੰ ਅਤੇ ਉਹ ਇਹਦੇ ਵਿੱਚ ਤੁਸੀਂ ਪਾ ਕੇ ਅਤੇ ਇੱਕ ਕਿਲੋ ਦੁੱਧ ਲੈ ਲਓ ਅਤੇ ਤੁਹਾਨੂੰ ਸੌਖਾ ਵੀ ਅਤੇ ਸਸਤਾ ਵੀ ਅਤੇ ਤੁਹਾਨੂੰ ਸ਼ੁੱਧ ਵੀ, ਤੁਹਾਨੂੰ ਪਤਾ ਵੀ ਲੱਗੂਗਾ ਵੀ ਅਸੀਂ ਸ਼ੁੱਧ ਚੀਜ਼ ਖਾ ਰਹੇ ਹਾਂ। ਅਤੇ ਆਹ ਤੁਸੀਂ ਦੇਖਦੇ ਹੋ ਹੁਣ ਉਹਨੇ ਪਨੀਰ ਦਾ ਰੂਪ ਧਾਰਨ ਕਰ ਰਿਹਾ ਅਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿਵੇਂ ਲੱਗਿਆ ਅਤੇ ਆਪਣੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਪਨੀਰ ਬਣ ਗਿਆ ਅਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ, ਅਤੇ ਤੁਹਾਨੂੰ ਇਹ ਪਤਾ ਲੱਗ ਰਿਹਾ ਵੀ ਪਨੀਰ ਤੁਸੀਂ ਆਪਦੇ ਹੱਥੀਂ ਤਿਆਰ ਕੀਤਾ, ਘਰ ਵੀ ਕਰ ਸਕਦੇ ਹੋ। ਤਾਂ ਉਹ ਹੁਣ ਤੁਹਾਨੂੰ ਦ ਮੈਡਮ ਕੱਟ ਕੇ ਸਾਨੂੰ ਇੱਕ ਇੱਕ ਪੀਸ ਦੇਣਗੇ ਅਤੇ ਤੁਹਾਨੂੰ ਦੱਸਾਂਗੇ ਵੀ ਵੀ ਕਿਵੇਂ ਦਾ ਪਨੀਰ ਬਣਿਆ ਅਤੇ ਖਾ ਕੇ ਤੁਹਾਨੂੰ ਮੈਂ ਦੱਸੂੰਗਾ ਵੀ ਕਿਸ ਤਰ੍ਹਾਂ ਲੱਗਿਆ। ਅਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।
ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਆ ਵੀ ਕਿਵੇਂ ਲੱਗਿਆ। ਬਿਲਕੁਲ ਬਹੁਤ ਵਧੀਆ ਬਣਿਆ।